ਸਬਜ਼ੀ ਤੋੜਨ ਦਾ ਟਾਈਮ ਅੱਜ ਵੀ ਆਈ ਸਾਡਾ। ਅੱਜ ਦਿਨ ਐਤਵਾਰ ਹੈ, ਸੰਡੇ, ਤੇ ਮੁਲਾਜ਼ਮਾਂ ਨੂੰ ਛੁੱਟੀ ਹੁੰਦੀ ਹੈ ਸਾਰਿਆਂ ਨੂੰ, ਤੇ ਆਰਾਮ ਨਾਲ ਉੱਠਦੇ ਆ, ਲੇਟ ਉੱਠਦੇ ਆ, ਸਵੇਰੇ ਜਲਦੀ ਨਹੀਂ ਉੱਠਦੇ, ਤੇ ਸਾਡਾ ਕੋਈ ਐਤਵਾਰ ਨਹੀਂ ਹੁੰਦਾ। ਅਸੀਂ ਤਾਂ ਮਿਰਚ ਤੋੜੀ ਜਾਂਦੇ ਸੀ, ਆਹ ਲੱਗੇ ਪਏ ਤੋੜਨ ਮਿਰਚਾਂ। ਦੋ ਜਾਣੇ ਸੀਗੇ ਮਿਰਚਾਂ ਤੋੜਦੇ, ਇੱਕ ਆਹ ਕ੍ਰੇਟ 'ਚ ਪਾਈ ਜਾਂਦੇ, ਇੱਧਰ ਟੱਬ ਪਿਆ, ਲੱਗੇ ਆ ਤੋੜਨ। ਤੇ ਹੁਣ ਅੱਜ ਅਸੀਂ ਮਿਰਚਾਂ ਤੋੜਾਂਗੇ ਤਾਂ ਸਵੇਰੇ ਬੋਲੀ ਲੱਗੂਗੀ ਸੋਮਵਾਰ ਦੀ, ਮੰਡੇ ਦੀ, ਤੇ ਬੋਲੀ ਤੇ ਲੈ ਜਾਵਾਂਗੇ। ਹੁਣ ਮੰਨ ਲਾ ਸਵੇਰੇ ਐਂ ਤੋੜਨ ਲੱਗ ਗਏ ਅਸੀਂ, ਹੁਣ ਮਿਰਚ ਤੋੜਾਂਗੇ, ਫਿਰ ਰਾਏ ਵੀ ਤੋੜਨੇ ਆ, ਤੇ ਫਿਰ ਕੱਦੂ, ਤੋਰੀ, ਕਰੇਲਾ, ਆਈਟਮਾਂ ਸਾਰੀਆਂ ਹੋ ਜਾਂਦੀਆਂ। ਸ਼ਾਮ ਹੋ ਜਾਂਦਾ, ਹਨੇਰਾ ਹੋ ਜਾਂਦਾ ਮੰਨ ਲਾ ਤੋੜਦਿਆਂ ਨੂੰ। ਤੇ ਤੋੜ ਕੇ ਫਿਰ ਅਸੀਂ ਲੈ ਕੇ ਜਾਵਾਂਗੇ ਬੋਲੀ ਤੇ ਕੱਲ੍ਹ। ਮਿਰਚਾਂ ਦਾ ਐਂ ਹੁੰਦਾ ਨਾ, ਜਿੰਨੀਆਂ ਤੋੜੋਗੇ ਮਿਰਚਾਂ ਓਨੀਆਂ ਹੀ ਵੱਧ ਲੱਗਦੀਆਂ। ਇਹਨੂੰ ਤੋੜੀ ਚੱਲੇ, ਓਨੀਆਂ ਹੀ ਵੱਧ ਲੱਗੀ ਜਾਣਗੀਆਂ। ਤੇ ਵਧੀਆ ਪੱਤੇ ਖੜ੍ਹੇ ਆ, ਸਾਰੇ ਖੁੱਲ੍ਹੇ ਖੜ੍ਹੇ ਆ ਪੱਤੇ। ਤੇ ਨਾ ਇਹ ਤੇਲਾ ਨਾ ਜਿਹੜਾ ਚਿੱਟਾ ਮੱਛਰ ਹੈ, ਉਹ ਚਿੱਟੇ ਮੱਛਰ ਦਾ ਕਾਰਨ ਆ ਸਾਰੇ ਇਹ ਪੱਤੇ ਇਕੱਠੇ ਹੋਣੇ ਆ ਜਿਹੜੇ। ਜਦੋਂ ਆਪਾਂ ਛਿੜਕਦੇ ਨੇ ਨਾ ਅਕਟਾਰਾ, ਕੋਈ ਇਹੋ ਜਿਹੀ ਕੋਈ ਦਵਾਈ ਹੋਵੇ ਨਾ ਸਪਰੇਅ, ਉਹ ਛਿੜਕੋ ਤੇ ਪੱਤੇ ਆਪੇ ਖੁੱਲ੍ਹ ਜਾਣਗੇ। ਹੁਣ ਪੱਤੇ ਵਧੀਆ ਸਾਫ਼ ਹੈ, ਤਾਂ ਹੀ ਮਿਰਚ ਸਾਫ਼ ਹੋ ਗਈ ਵਧੀਆ। ਤੇ ਇਹ ਨਾ ਇਹ ਤਿੱਖੀ ਮਿਰਚ ਵੱਜਦੀ ਹੈ, ਤੇ ਇਹ ਆਹ ਕਾਲੀ ਮਿਰਚ ਤੁਹਾਨੂੰ ਦਿਖਾਉਣਾ, ਵਿੱਚ ਬੂਝੇ ਕਾਲੀ ਦੇ ਸੀਗੇ, ਆਹ ਕਾਲੀ ਮਿਰਚ ਵੱਜਦੀ ਆ। ਇਹਦਾ ਰੇਟ ਮਹਿੰਗਾ ਹੈ। ਇਹਦਾ ਰੇਟ ਹੁੰਦਾ ਨਾ, ਕੱਲ੍ਹ ਲੱਗਿਆ ਸੀਗਾ ਇਹ ਸ਼ਨੀਵਾਰ ਨੂੰ 70-80 ਰੁਪਈਏ, 60 ਰੁਪਈਏ ਐਂ ਲੱਗੀ ਹੈ। ਤੇ ਆਹ ਲੱਗੀ ਹੈ 50 ਰੁਪਈਏ ਜਿਹੜੀ ਤਿੱਖੀ ਮਿਰਚ ਆ। ਇਹ ਮੰਨ ਲਾ ਤਿੱਖੀ ਦਾ ਮਤਲਬ ਕੌੜੀ ਮਿਰਚ ਨੂੰ ਤਿੱਖੀ ਮਿਰਚ ਕਹਿ ਦਿੰਦੇ ਆ। ਤੇ ਇਹਦਾ ਰੰਗ ਦਾ ਵੀ ਫਰਕ ਹੁੰਦਾ। ਜਿਹੜੀ ਕਾਲੀ ਮਿਰਚ ਹੈ, ਇਹਦਾ ਰੇਟ ਵੱਧ ਹੁੰਦਾ। ਤੇ ਇੱਕ ਹੁੰਦੀ ਆ ਅਚਾਰੀ ਮਿਰਚ, ਮੰਨ ਲਾ ਜਿਹੜੀ ਆਪਣੇ 'ਚ ਲੰਬਾਈ ਹੁੰਦੀ ਹੈ ਨਾ, ਲੰਬਾਈ ਐ ਸਿੱਧੀਆਂ ਲੰਬਾਈ ਵਾਲੀਆਂ, ਮੰਨ ਲਾ ਜਿਵੇਂ ਆਹ ਅਚਾਰੀ ਮਿਰਚਾਂ ਹੁੰਦੀਆਂ ਇਹ ਜਿਹੀਆਂ। ਤੇ ਊਂ ਤਾਂ ਤਲ ਲੈਂਦੇ ਬਥੇਰੇ, ਤਲ ਕੇ ਬਣਾ ਲੈਂਦੇ ਆ ਮਿਰਚਾਂ ਤਾਂ ਕਿਹੋ ਜਿਹੀਆਂ ਹੋਣ, ਆਪਾਂ ਤਾਂ ਵੀ ਛਕਣੀਆਂ ਹੁੰਦੀਆਂ, ਰੋਟੀ ਨਾਲ ਖਾਣੀ ਹੁੰਦੀ ਹੈ ਮਿਰਚ। ਤੇ ਆਹ ਹੁਣ ਆਪਾਂ ਤੋੜੀ ਜਾਂਦੇ ਸੀ, ਮੈਂ ਕਿਹਾ ਚੱਲ ਲੱਗੇ ਪਏ ਆ, ਤੋੜ ਲੈਂਦੇ ਹਾਂ। ਤੋੜਦੇ ਤੋੜਦੇ ਹੁਣ ਨਾਲੇ ਉੱਧਰੋਂ ਆਪਣਾ ਪੁਦੀਨਾ ਤਿਆਰ ਆ, ਇਹ ਵੀ ਲੱਗਣਾ ਵੱਢਣ ਬਸ ਇੱਕ ਅੱਧੇ ਦਿਨ 'ਚ। ਇਹ ਤਾਂ ਜਾਂਦਾ ਜੂਸ ਵਾਲਿਆਂ ਕੋਲੇ ਪੁਦੀਨਾ ਜਿਹੜਾ।
ਇਹ ਮਿਰਚਾਂ ਦੀਆਂ ਅੱਡੋ ਅੱਡ ਵਰਾਇਟੀਆਂ ਹੁੰਦੀਆਂ ਸਾਰਿਆਂ ਦੀਆਂ, ਤੇ ਕੋਈ ਤਾਂ ਨੰਬਰਾਂ ਦੇ ਹਿਸਾਬ ਨਾਲ ਹੁੰਦੀਆਂ, ਕੋਈ ਊਂ ਨਾਂ ਲਿਖੇ ਹੁੰਦੇ ਆ। ਤੇ ਜਿਹੜੀ ਸਭ ਤੋਂ ਵਧੀਆ ਮੈਨੂੰ ਤਾਂ ਇੱਕੋ ਲੱਗੀ ਆ ਕ੍ਰਾਂਤੀ। ਕ੍ਰਾਂਤੀ ਮਿਰਚ ਆ ਨਾ ਜਿਹੜੀ, ਨਹੀਂ ਤਾਂ ਝਾੜ ਵਧੀਆ ਹੁੰਦਾ, ਇਹਨਾਂ ਸਾਫ਼ ਹੁੰਦੀ ਹੈ, ਚੰਗੀ ਹੁੰਦੀ ਹੈ ਮਿਰਚ ਉਹ। ਤੇ ਉਹੀ ਲਾਵੇ ਆਪਾਂ ਤਾਂ ਉਹੀ ਕ੍ਰਾਂਤੀ ਲਾਈ ਨਹੀਂ ਆ ਤਾਂ ਹੋਰ ਹੈਗੀ, ਆਹ ਨਹੀਂ ਕ੍ਰਾਂਤੀ ਹੈਗੀ। ਹੁਣ ਇਹ ਤੋਂ ਬਾਅਦ ਆਪਾਂ ਕ੍ਰਾਂਤੀ ਲਾਉਣੀ ਹੈ ਸਾਰੀ। ਤੇ ਸੁੰਡੀ ਵਾਲੀ ਸਪਰੇਅ ਛਿੜਕ ਦਿਆ ਕਰੋ ਵੀ ਸੁੰਡੀ ਨਹੀਂ ਪੈਂਦੀ। ਸੁੰਡੀ ਵਾਲੀ ਕੋਈ ਬਾਹਲੀ ਨਹੀਂ ਛਿੜਕਣੀ ਪੈਂਦੀ, ਇੱਕ ਵਾਰੀ ਛਿੜਕਦੇ ਮਿਰਚ 'ਤੇ। ਤੇ ਜਿਹੜਾ ਹੁਣ ਚਿੱਟਾ ਮੱਛਰ ਆ ਇਹੀ ਮਾਰਦਾ। ਚਿੱਟੇ ਮੱਛਰ ਦਾ ਕਰਕੇ ਤਾਂ ਜ਼ਰੂਰ ਤੇਲੇ ਵਾਲੀ ਦਵਾਈ ਛਿੜਕੋ, ਚਿੱਟੇ ਮੱਛਰ ਵਾਲੀ। ਉਹਦਾ ਕਰਕੇ ਪੱਤੇ ਇਕੱਠੇ ਹੁੰਦੇ ਆ ਤੇ ਇਹ ਰਸ ਚੂਸਦੇ ਆ ਸਾਰਾ, ਤੇ ਤਾਂ ਕਰਕੇ ਇਹ ਵੱਧਦੀਆਂ ਨਹੀਂ ਮਿਰਚਾਂ, ਲੱਗਣੋਂ ਹਟ ਜਾਂਦੀਆਂ। ਤੇ ਇਹੀ ਮਿਰਚਾਂ ਹੁਣ ਆਪਣੇ ਕੋਲੇ ਜਿਹੜੀਆਂ ਪਈਆਂ ਲਾਲ ਹੋਈਆਂ, ਘਰੇ ਪੀਸਦੇ ਆ, ਇਹ ਤੇ ਸਾਰੀਆਂ ਲਾਲ ਹੁੰਦੀਆਂ। ਮੰਨ ਲਾ ਜਿਹੜੀਆਂ ਤੋੜ ਲਈਆਂ ਸੀ, ਇੱਕ ਮਿਰਚ ਸੀਗੀ ਉਹ ਤੋੜ ਲਈ ਹੁਣ ਅਸੀਂ, ਆਹ ਵਾਲੀ ਪਈ ਟੱਬ ਦੇ ਵਿੱਚ, ਤੇ ਬਾਕੀ ਲਾਲ ਕੋਈ ਨਹੀਂ ਹੁਣ। ਕਿਉਂ ਹੁਣ ਮੀਂਹ ਚੱਲੀ ਜਾਂਦਾ, ਮੀਂਹ ਦਾ ਕਰਕੇ ਅਸੀਂ ਪਹਿਲਾਂ ਹੀ ਤੋੜ ਲੈਂਦੇ ਹਾਂ, ਫਿਰ ਖਰਾਬ ਹੁੰਦੀਆਂ। ਮੀਂਹ ਦਾ ਕਰਕੇ ਇਹਨੂੰ ਛਾਵੇਂ ਸੁਕਾ ਲੈਂਦੇ ਹਾਂ। ਸੁਕਾਉਣੀਆਂ ਛਾਵੇਂ ਪੈਂਦੀਆਂ, ਜਿਹੜੀ ਮਿਰਚ ਹੁੰਦੀ ਆ ਨਾ, ਛਾਵੇਂ ਸੁਕਾ ਕੇ ਇਹਨੂੰ ਚੰਗੀ ਤਰ੍ਹਾਂ, ਜਦੋਂ ਸੁੱਕ ਗਈਆਂ ਆਪਾਂ ਨੂੰ ਪਤਾ ਹੁਣ ਆਪਾਂ ਪੀਸਣੀਆਂ, ਘਰੇ ਹੀ ਪੀਸ ਲੈਂਦੇ ਤਾਂ ਵੀ ਪੀਸਣੀਆਂ ਜਦੋਂ, ਉਦੋਂ ਧੁੱਪ ਦਵਾ ਦਿਓ, ਉਦੋਂ ਕੜਕ ਬਣ ਜਾਂਦੀਆਂ ਪੂਰੀਆਂ। ਧੁੱਪ ਲਵਾਤੀ ਜਦੋਂ ਬਰੀਕ ਪੀਸੀਆਂ ਜਾਂਦੀਆਂ ਵਧੀਆ। ਤੇ ਬਾਕੀ ਤੁਹਾਨੂੰ ਫੇਰ ਦਿਖਾ ਦਾਂਗੇ, ਲਾਲ ਮਿਰਚਾਂ ਵੀ ਦਿਖਾਵਾਂਗੇ ਕਦੇ।